ਹਾਏ ਹਾਏ, ਇੱਕ ਤੇ ਔਂਤਰਾ ਦਿਨ ਨਹੀਂ ਮੁੱਕਣ ਵਿੱਚ ਆਉਂਦਾ। ਸਾਰਾ ਦਿਨ ਔਂਤਰਾ ਕਿਤੇ ਕਿਤੇ, ਕਦੀ ਅੰਦਰ ਲੰਮੇ ਪੈ ਜਾਓ, ਕਦੀ ਬਾਹਰ ਲੰਮੇ ਪੈ ਜਾਓ। ਕੀ ਕਰੇ ਬੰਦਾ? ਇੱਕ ਤੇ ਮੇਰੇ ਭੈਣ ਭਰਾ ਸਾਰੇ ਹੀ ਬਾਹਰ ਵਾ। ਬੰਦੇ ਦਾ ਜੀ ਕਰੇ ਘੜੀ ਜਾਣ ਨੂੰ ਤੇ ਕਿੱਥੇ ਜਾਵੇ? ਐਵੇਂ ਦੁਨੀਆ ਨੇ ਨਾ ਅੱਤ ਈ ਚੁੱਕ ਲਈ ਆ ਬਾਹਰ ਵਾਲੀ। ਸਾਰਿਆਂ ਦੇ ਸਾਰੇ ਟੱਬਰ ਬਾਹਰ ਜਾ ਕੇ ਬਹਿ ਗਏ ਆ। ਬੰਦਾ ਕਿੱਥੇ ਜਾਵੇ, ਕਿੱਥੇ ਸੁੱਖ ਦੁੱਖ ਕਰੇ ਆਪਣਾ?
ਮੰਮੀ।
ਹਾਂ ਪੁੱਤ।
ਕੀ ਕਰਨ ਡਏ ਆ?
ਕਰਨਾ ਕੁਰਨਾ ਕੀ ਆ, ਆਪਣੇ ਮਨ ਨਾਲ ਸਲਾਹਾਂ ਕਰਨ ਡਈ ਆ ਵੀ ਸਾਰਾ ਦਿਨ ਏਡਾ ਲੰਮਾ ਹੁੰਦਾ, ਕਿਤੇ ਲੰਘਦਾ ਹੀ ਨਹੀਂ ਹੈ।
ਉਹੀ ਤੇ ਗੱਲ।
ਕੀ ਕਰੇ ਬੰਦਾ?
ਉਹੀ ਤੇ ਮੈਂ ਸੋਚਣ ਡਈ ਸੀਗੀ। ਚੱਲ ਆਪਾਂ ਨਿਕਲ ਗਏ ਦਿਨ, ਹੁਣ ਜਾ ਆਏ ਆ ਉੱਥੇ, ਤੇ ਮੈਂ ਸੋਚਦੀ ਸੀਗੀ ਕਿ ਆਪਾਂ ਨਵ ਕੋਲ ਨਾ ਚੱਲੀਏ।
ਨਵ ਕੋਲ?
ਆਹੋ, ਮੇਰਾ ਦਿਲ ਕਰਨ ਡਿਆ ਸੀ ਕਿ ਚੱਲ ਜਾ ਕੇ ਆਉਂਦੇ ਆ, ਕਿੰਨਾ ਟਾਈਮ ਹੋ ਗਿਆ ਵਾ ਗਿਆਂ ਨੂੰ।
ਚੱਲ ਪੁੱਤ।
ਤੇ ਤੁਸੀਂ ਵੀ ਨਹੀਂ ਗਏ ਨਾਲੇ, ਤੇ ਆਪਾਂ ਸਾਰੇ
ਮੇਰੀ ਕਿਹੜੀ ਗੱਲ ਆ, ਕੋਈ ਨਹੀਂ, ਤੇਰੀ ਤੇ ਭੈਣ ਇੱਥੇ, ਤੂੰ ਤੇ ਜਾ ਸਕਦੀ, ਤੂੰ ਤੇ ਜਾਣ ਕੇ ਨਹੀਂ ਜਾਂਦੀ ਹੈ। ਮੈਨੂੰ ਪੁੱਛ ਕੇ ਵੇਖ, ਮੈਂ ਤਰਲੇ ਲੈਂਦੀ ਰਹਿੰਦੀ ਆ ਵੀ ਮੇਰਾ ਇੱਥੇ ਕੋਈ ਭੈਣ ਭਰਾ ਹੋਵੇ ਤੇ ਮੈਂ ਉਹਦੇ ਕੋਲ ਜਾਵਾਂ।
ਚਲੋ ਕੋਈ ਨਹੀਂ, ਆਪਾਂ ਨਵ ਕੋਲ ਜਾ ਆਉਂਦੇ ਆ, ਨਾਲੇ ਦਿਹਾੜੀ ਨਿਕਲ ਜੂਗੀ ਆਪਣੀ।
ਮੈਨੂੰ ਵੀ ਖੜਨਾ ਨਾਲ?
ਆਹੋ, ਆਪਾਂ ਸਾਰੇ ਜਣੇ ਜਾਂਦੇ ਆ, ਪਰਮ ਨੂੰ ਪੁੱਛ ਲਓ ਤੁਸੀਂ।
ਚੱਲ ਕੋਈ ਗੱਲ ਨਹੀਂ ਪੁੱਤ, ਜੇ ਤੂੰ ਮੈਨੂੰ ਖੜਨਾ ਵਾ ਤਾਂ ਮੈਂ ਚੱਲ ਜਾਨੀ ਆ। ਮੈਂ ਇੱਥੇ ਕੀ ਕਰਨਾ, ਮੈਂ ਤਾਂ ਅੱਗੇ ਬੋਰ ਹੁੰਦੀ ਰਹਿੰਦੀ ਸਾਰਾ ਦਿਨ।
ਆਹੋ, ਹੋ ਜਾਓ ਤਿਆਰ ਫਿਰ, ਕੰਮ ਕੁਮ ਤਾਂ ਸਾਰਾ ਹੋ ਗਿਆ ਵਾ, ਆਪਾਂ ਚੱਲ ਜਾਂਦੇ ਆ, ਸ਼ਾਮ ਨੂੰ ਆ ਜਾਂਗੇ ਵਾਪਸ।
ਚੱਲ ਠੀਕ ਆ, ਫਿਰ ਮੈਂ ਕਹਿੰਦੀ ਆ ਪਰਮ ਨੂੰ, ਹੈਂ।
ਆਹੋ।
ਤੇ ਚੱਲ ਫਿਰ ਹੋਈਏ ਜਾ ਕੇ।
ਚਲੋ।
ਚੱਲ।
ਰੱਖਿਆ ਗਿਆ ਸਾਰਾ। ਚੱਲ ਸ਼ੁਕਰ ਆ ਮੇਰਾ ਵੇਟ ਤੇ ਆਇਆ ਯਾਰ, ਕਿਤੇ ਐਕਸਰਸਾਈਜ਼ ਲਾ ਲਿਆ ਕਰੂੰ, ਮੇਰਾ ਢਿੱਡ ਮੋਟਾ ਹੋਈ ਜਾਂਦਾ।
ਵੇ ਕੀ ਕਰਨ ਡਿਆ ਵਾ?
ਉਹ ਮੰਮੀ, ਆ ਦੋਸਤ ਨੇ ਦਿੱਤਾ ਸੀ ਵੇਟ। ਅੱਛਾ। ਉਹ ਕੋਲੋਂ ਲੈ ਕੇ ਆਇਆ ਜੀ।
ਅੱਛਾ, ਅੱਛਾ, ਠੀਕ।
ਮੈਂ ਕਿਹਾ ਚੱਲ ਸਵੇਰੇ ਮਾਰਨਿੰਗ ਉੱਠ ਕੇ ਲਾਇਆ ਕਰੂੰਗਾ ਐਕਸਰਸਾਈਜ਼।
ਚੱਲ ਵਧੀਆ, ਵਧੀਆ ਵਾ, ਸਰੀਰ ਫਿੱਟ ਰਹਿੰਦਾ ਵਾ।
ਆਹੋ, ਬਿਲਕੁਲ।
ਮੇਰੀ ਗੱਲ ਸੁਣ।
ਹਾਂਜੀ।
ਤਿਆਰ ਹੋ।
ਕਿੱਥੇ ਜਾਣਾ?
ਨਵ ਕੋਲ ਚੱਲੇ ਆ।
ਹੈਂ?
ਆਹੋ।
ਜਾਣਾ ਅੱਜ?
ਜੱਸ ਵੀ ਤਿਆਰ ਹੋਣ ਡਈ ਆ। ਵੇ ਮੇਰਾ ਵੀ ਬੜਾ ਜੀ ਕਰਨ ਡਿਆ ਈ ਅੱਜ ਜਾਣ ਨੂੰ।
ਤੇ ਜੱਸ ਕਿੱਦਾਂ ਮੰਨ ਗਈ? ਮੈਨੂੰ ਤੇ ਇਹ ਨੀ ਸਮਝ ਆਉਂਦੀ।
ਜੱਸ ਮੰਨੀ ਨਹੀਂ, ਜੱਸ ਨੇ ਤੇ ਮੈਨੂੰ ਆਪ ਆ ਕੇ ਕਿਹਾ, "ਮੰਮੀ ਚਲੋ ਚੱਲੀਏ।"
ਅੱਛਾ, ਉਹਨੇ ਆਪ ਕਿਹਾ?
ਤੇ ਸਗੋਂ ਮੈਂ ਵੀ ਬੋਰ ਹੋਣ ਡਈ ਸੀ। ਮੈਂ ਵੀ ਕੀਤਾ ਸ਼ੁਕਰ ਆ ਮਾਲਕ ਦਾ ਕਿਤੇ ਮੈਂ ਵੀ ਜਾਊਂਗੀ, ਨਾਲੇ ਮੇਰਾ ਵੀ ਜੀ ਕਰਦਾ ਨਵ ਨੂੰ ਮਿਲਣ ਨੂੰ, ਮੈਨੂੰ ਬੜੀ ਚੰਗੀ ਲੱਗਦੀ ਆ।
ਚਲੋ ਕੋਈ ਗੱਲ ਨਹੀਂ, ਫਿਰ ਚੱਲ ਜਾਂਦੇ ਆ, ਮੈਂ ਵੀ ਛੁੱਟੀ ਕਰ ਲੈਣਾ ਅੱਜ।
ਚੱਲ ਫਿਰ ਚੱਲੀਏ।
ਚਲੋ ਠੀਕ ਹੈ।
ਹੈਂ, ਮੈਂ ਹੋਣ ਲੱਗੀ ਆ ਤਿਆਰ।
ਮੈਂ ਵੀ ਹੋ ਜਾਣਾ ਵਾ।
ਜੱਸ।
ਹਾਂਜੀ ਮੰਮੀ।
ਹੋ ਗਈ ਤਿਆਰ ਪੁੱਤ?
ਹਾਂਜੀ, ਹਾਂਜੀ, ਹੋ ਗਈ ਆ।
ਅੱਛਾ, ਅੱਛਾ। ਤੇ ਆਹ ਸ਼ੇਡ ਬੜੀ ਸੋਹਣੀ ਆ, ਲੈ ਮੈਂ ਵੀ ਇਹੋ ਲਾ ਲਾਂ।
ਆ ਲਓ, ਆ ਲਓ, ਲਾ ਲਓ ਤੁਸੀਂ।
ਜਦੋਂ ਜਾਵੇਂਗੀ ਨਾ ਸ਼ਹਿਰ ਤੇ ਮੇਰੇ ਵਾਸਤੇ ਵੀ ਇਹਦੇ ਨਾਲ ਦੀ ਲੈ ਕੇ ਆਵੀਂ ਸੇਮ।
ਕੋਈ ਨਹੀਂ, ਆਪਾਂ ਇਕੱਠੇ ਚੱਲ ਜਾਂਗੇ, ਲੈ ਆਵਾਂਗੇ। ਤੇ ਨਾਲੇ ਪਰਮ ਹੋ ਗਏ ਆ?
ਪਰਮ ਤਿਆਰ ਵਾ। ਚਲੋ। ਏਦਾਂ ਕਰੀਏ, ਟਾਈਮ ਨਾਲ ਚੱਲੀਏ ਤੇ ਟਾਈਮ ਨਾਲ ਆਵਾਂਗੇ ਫਿਰ, ਹੈਂ?
ਚਲੋ, ਚਲੋ, ਮੈਂ ਤਾਂ ਤਿਆਰ ਹੀ ਆ, ਬਸ ਉਹਨਾਂ ਨੂੰ ਕਹੋ ਵੀ ਕੱਢਣ ਗੱਡੀ ਤੇ ਚੱਲੀਏ।
ਚਲੋ, ਚਲੋ, ਮੈਨੂੰ ਤੇ ਚਾਅ ਹੀ ਬੜਾ ਵਾ। ਤੇ ਚੱਲ ਪੁੱਤ, ਤੂੰ ਉਹਦੇ ਵੱਲ ਵੇਖ, ਪਰਮ ਵੱਲ, ਤੇ ਮੈਂ ਤੇਰੇ ਡੈਡੀ ਨੂੰ ਦੱਸਦਾ, ਹੈਂ?
ਆਹੋ, ਦੱਸ ਦੋ ਉਹਨਾਂ ਨੂੰ ਵੀ ਸ਼ਾਮਾਂ ਨੂੰ
ਦਰਵਾਜ਼ੇ ਦਰਵੂਜੇ ਬੰਦ ਕਰ ਲੈਣ ਚੰਗੀ ਤਰ੍ਹਾਂ, ਹੈਂ?
ਚੱਲ ਯਾਰ, ਸੀਜ਼ਨ ਲੰਘ ਗਿਆ ਇਹਨਾਂ ਸਿਆਲ ਵਾਲੇ ਫੁੱਲਾਂ ਦਾ, ਹੁਣ ਨਾ ਗਰਮੀਆਂ ਵਾਲੇ ਲਿਆ ਕੇ ਲਾਉਂਦੇ ਆ।
ਸਾਰੇ ਸੁੱਕ ਹੀ ਗਏ ਆ ਤੇ।
ਮੇਰੀ ਗੱਲ ਸੁਣੋ ਹਾਂ।
ਹਾਂ।
ਆਪਾਂ ਹੋ ਗਏ ਤਿਆਰ ਤੇ ਅਸੀਂ ਹੁਣ ਚੱਲੇ ਆ, ਤੇ ਦਰਵਾਜ਼ੇ ਦਰਵੂਜ਼ੇ ਚੰਗੀ ਤਰ੍ਹਾਂ ਬੰਦ ਕਰ ਲਿਓ।
ਅੱਛਾ ਅੱਛਾ, ਚਲੋ ਠੀਕ ਹੈ, ਕੋਈ ਨਾ, ਤੁਸੀਂ ਨਾ ਘਰ ਦਾ ਨਾ ਫਿਕਰ ਕਰਿਓ, ਹੈਂ।
ਚੱਲ ਕੋਈ ਨਹੀਂ, ਮੇਰਾ ਬੜਾ ਮਨ ਕਰਨ ਡਿਆ ਸੀ ਜਾਣ ਨੂੰ ਕਿਤੇ ਨਾ ਕਿਤੇ, ਤੇ ਅੱਜ ਆਪੇ ਜੱਸ ਨੇ ਮੈਨੂੰ ਕਹਿ ਤਾ ਤੇ ਮੈਂ ਕਿਹਾ ਚੱਲ ਮੈਂ ਵੀ ਹੋ ਆਉਂਦੀ ਭੱਜ ਦੇ ਨਾਲ।
ਉਹ ਚੱਲ ਇਸ ਤਰ੍ਹਾਂ ਹੀ ਆਨੇ ਬਹਾਨੇ ਹੀ ਆ।
ਆਹੋ। ਤੇ ਰੋਟੀ ਬਣਾ ਕੇ ਨਾ, ਰੋਟੀ ਬਣਾ ਕੇ ਤੇ ਮੈਂ ਰੱਖਤੀ ਆ।
ਉਸ ਤਰ੍ਹਾਂ ਕਿੱਥੇ ਨਿਕਲਿਆ ਜਾਂਦਾ। ਅੱਛਾ।
ਤੇ ਖਾ ਲਿਓ ਚੰਗਾ।
ਚੱਲ ਕੋਈ ਨਹੀਂ।
ਤੇ ਥੋੜਾ ਬਹੁਤਾ ਵਾਧਾ ਘਾਟਾ ਹੋ ਜਾਊ ਤੇ ਕੋਈ ਨਹੀਂ, ਫੋਨ ਕਰ ਲੂੰਗੀ ਮੈਂ।
ਛੇਤੀ ਆਉਣ ਦੀ ਕਿਰਪਾਲਤਾ ਕਰਿਓ।
ਕੋਈ ਗੱਲ ਨਹੀਂ, ਆ ਜਾਵਾਂਗੇ ਛੇਤੀ।
ਮੈਂ ਸ਼ਾਮਾਂ ਨੂੰ ਕਿਤੇ ਕੰਮ ਜਾਣਾ ਵਾ।
ਕੋਈ ਗੱਲ ਨਹੀਂ, ਕੋਈ ਨਹੀਂ, ਸ਼ਾਮਾਂ ਤੋਂ ਪਹਿਲਾਂ ਹੀ ਆ ਜਾਣਾ ਆਪਾਂ।
ਚੱਲ ਠੀਕ ਹੈ, ਠੀਕ ਹੈ।
ਚੰਗਾ ਫਿਰ ਕਰ ਲਓ ਬੰਦ ਦਰਵਾਜ਼ਾ।
ਚੱਲ ਠੀਕ ਹੈ, ਕੋਈ ਨਹੀਂ, ਕਰ ਲੈਣ ਜਾਓ ਤੁਸੀਂ।
ਆਇਆ ਨਹੀਂ ਅਜੇ, ਪਤਾ ਨਹੀਂ ਕਿੱਥੇ ਗੱਡੀ ਲਾਉਣ ਡਿਆ ਪਿਆ।
ਉਹ ਮੰਮੀ ਆ ਜਾਂਦੇ ਆ।
ਅੱਛਾ ਅੱਛਾ, ਆਹ ਸਾਹਮਣੇ ਵਾਲਾ ਘਰ ਵਾ?
ਨਹੀਂ ਮੰਮੀ, ਸਾਹਮਣੇ ਵਾਲਾ ਨਹੀਂਗਾ, ਆਹ ਵਾਲਾ ਹੀ ਆ ਜਿਹੜਾ ਨਾਲ ਹੀ ਆ।
ਚੱਲ ਆ ਫਿਰ, ਕੋਈ ਗੱਲ ਨਹੀਂ, ਚੱਲ। ਮੰਮੀ, ਪ੍ਰਾਹੁਣੇ ਆ ਗਏ ਵੇ।
ਲੈ, ਆ ਚੁੱਕ ਕੇ
ਲਿਆਓ, ਮੈਂ ਅੰਦਰ ਰੱਖ ਕੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ। ਠੀਕ ਹੋ?
ਹਾਂਜੀ, ਆ ਜਾਓ, ਬੈਠੋ। ਨਾ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਹੈ?
ਸਤਿ ਸ਼੍ਰੀ ਅਕਾਲ। ਜਾਂ ਅੰਦਰੋਂ ਇੱਕ ਅੱਧੀ ਹੋਰ ਕੁਰਸੀ ਲਿਆ।
ਕੋਈ ਨਹੀਂ, ਮੈਂ ਲੈ ਕੇ ਆਉਂਦੀ ਹਾਂ। ਕੋਈ ਨਹੀਂ, ਇੱਥੇ ਬਹਿ ਜਾਣਾ ਮੈਂ।
ਇੱਥੇ ਨਹੀਂ ਤਾਂ।
ਜੱਸੀ, ਬਹਿ ਜਾਓ ਤੁਸੀਂ, ਬਹਿ ਜਾਓ, ਕੋਈ ਗੱਲ ਨਹੀਂ।
ਹੋ ਜਾਓ, ਕੋਈ ਨਹੀਂ।
ਹਾਂਜੀ, ਕੋਈ ਨਹੀਂ, ਮੈਂ ਠੀਕ ਹਾਂ ਇੱਥੇ। ਬੈਠੋ ਤੁਸੀਂ।
ਨਹੀਂ, ਕੋਈ ਇੱਧਰ ਹੋ ਜਾਓ ਤੁਸੀਂ ਤਾਂ।
ਹਾਂਜੀ, ਕੋਈ ਗੱਲ ਨਹੀਂ।
ਪੁੱਤ, ਪਾਣੀ ਲਿਆ ਫਿਰ।
ਭਾਜੀ ਗਏ ਕੰਮ ਤੇ?
ਭਾਜੀ ਤਾਂ ਹੁਣੇ ਹਜੇ ਇੱਧਰ ਨੂੰ ਨਿਕਲੇ ਨੇ ਅਗਮ ਨੂੰ ਨਾਲ ਲੈ ਕੇ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਉਹ ਵੀ ਛੁੱਟੀ ਸੀ ਮੁੰਡੇ ਨੂੰ ਅੱਜ ਐਤਵਾਰ ਦੀ।
ਹਾਂਜੀ।
ਤੇ ਮੈਂ ਕਿਹਾ ਚੱਲ ਜਾ ਖਿਡਾ ਖਡੂ ਲਿਆ ਘੜੀ ਕੁ, ਘਰੇ ਖਿਝਦਾ ਰਹਿੰਦਾ ਕੱਲਾ, ਫਿਰ ਨਿਆਣਿਆਂ ਨਾਲ ਖੇਡਦਾ ਦਿਨ ਸੌਖਾ ਲੰਘ ਜਾਂਦਾ।
ਬੱਚਿਆਂ ਨੂੰ ਹੁੰਦਾ ਹੀ ਆ ਫਿਰ। ਹਾਂਜੀ ਹਾਂਜੀ।
ਨਹੀਂ, ਬਿਲਕੁਲ ਵਧੀਆ ਗੱਲ।
ਭਾਜੀ ਹੋਣੀ ਠੀਕ ਠਾਕ? ਤੇ ਤੁਸੀਂ ਨਾਲ ਲੈ ਆਉਣੇ ਉਹਨਾਂ ਨੂੰ।
ਆਉਣਾ ਤਾਂ ਹੈਗਾ ਸੀ ਉਹਨਾਂ ਨੇ ਵੀ।
ਅੱਛਾ।
ਪਰ ਕਹਿੰਦੇ ਚੱਲ ਤੁਹਾਨੂੰ ਵੱਧ ਘੱਟ ਟਾਈਮ ਲੱਗ ਜੂਗਾ ਤੇ ਫਿਰ ਮੈਂ ਘਰੇ ਹੀ ਰਹਿਣਾ ਹੁਣ।
ਚਲੋ ਫਿਰ ਕੋਈ ਨਹੀਂ, ਓਦਾਂ ਚੱਲ ਆ ਜਾਂਦੇ, ਮਿਲ
ਕੋਈ ਨਹੀਂ, ਫੇਰ ਕਿਤੇ ਆ ਜਾਣਗੇ, ਕੋਈ ਗੱਲ ਨਹੀਂ, ਆਪਣਾ ਘਰ ਵਾ ਸਾਡਾ।
ਨਾ ਪੁੱਤ, ਪਾਣੀ ਲਿਆ। ਹੋਰ ਜੱਸ ਪੁੱਤ, ਤੂੰ ਵੀ ਕੋਈ ਗੱਲਬਾਤ ਕਰ, ਤੂੰ ਕੋਈ ਗੱਲਬਾਤ ਹੀ ਨਹੀਂ ਮੇਰੀ ਧੀ ਨੇ ਕੀਤੀ।
ਠੀਕ ਆ ਮਾਸੀ ਜੀ, ਮੈਂ ਵੀ ਵਧੀਆ ਬਸ।
ਪੀ ਲਾ ਪਾਣੀ, ਕੀ ਹੋਇਆ ਤੈਨੂੰ?
ਨਹੀਂ ਬਸ, ਮੈਂ ਇੰਨਾ ਕੁ ਪੀਣਾ।
ਪੀਤਾ ਹੀ ਨਹੀਂ ਤੂੰ ਤੇ ਬਿਲਕੁਲ ਵੀ।
ਚੱਲ ਕੋਈ ਗੱਲ ਨਹੀਂ ਪੁੱਤ, ਨਹੀਂ ਉਹਦਾ ਮਨ ਹੋਣਾ ਪਾਣੀ ਪੀਣ ਨੂੰ। ਨਾ ਪੁੱਤ, ਚਾਹ ਲੈ ਆ।
ਨਹੀਂ ਮਾਸੀ ਜੀ, ਹਲੇ ਰੁਕ ਜਾਓ, ਚਾਹ ਦੀ ਤੇ ਕੋਈ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ, ਰੁਕ ਕੇ ਪੀ ਲੈਂਦੇ ਆ।
ਚੱਲ ਪੁੱਤ, ਤੁਹਾਡੇ ਘਰਾਂ 'ਚ ਤਾਂ ਹੁਣ ਗੈਸ ਵਾ, ਅਸੀਂ ਫਿਰ ਚੁੱਲ੍ਹੇ ਤੇ ਧਰਨੀ ਹੁੰਦੀ, ਟਾਈਮ ਲੱਗ ਹੀ ਜਾਣਾ ਚਾਹ ਵਾਸਤੇ।
ਨਵ, ਆ ਕੀ ਬਾਲਣ ਜਿਹਾ ਇਕੱਠਾ ਕਰੀ ਜਾਨੀ ਆ? ਸਿਲੰਡਰ ਹੈ ਨਹੀਂ ਤੁਹਾਡੇ ਘਰ? ਉਹ ਤੇ ਚਾਹ ਬਣਾ ਲਾ ਤਾਂ ਇੱਥੋਂ ਐਵੇਂ ਕੁਛ ਲੜ ਜੂਗਾ, ਗੰਦ 'ਚ ਹੱਥ ਮਾਰਨ ਡਈ।
ਕਿਤੇ ਨਹੀਂ ਮੈਨੂੰ ਕੁਝ ਲੜਦਾ, ਰੋਜ਼ ਅਸੀਂ ਇੱਥੋਂ ਹੀ ਬਾਲਣ ਲੈਂਦੇ ਹਾਂ। ਤੂੰ ਨਾ ਮੇਰੀ ਬਹੁਤੀ ਟੈਨਸ਼ਨ ਨਾ ਲੈ।
ਤੇ ਤੂੰ ਬੋਲਦੀ ਕਿੱਦਾਂ ਵਾ? ਮੈਂ ਤੈਨੂੰ ਇਹੀ ਕਹਿਣਾ ਵੀ ਇੱਥੇ ਗੰਦ ਦੇ ਵਿੱਚ ਹੱਥ ਮਾਰਨ ਡਈ, ਐਵੇਂ ਕੁਛ ਨਿਕਲ ਕੇ ਲੜ ਜੂਗਾ ਤੇ ਸਿਲੰਡਰ ਤੇ ਚਾਹ ਬਣਾ ਲਾ। ਇਹਦੇ ਵਿੱਚ ਗਲਤ ਕੀ ਕਹਿ ਤਾ ਤੈਨੂੰ ਮੈਂ? ਨਾਲੇ ਮੇਰੀ ਗੱਲ ਸੁਣ, ਆ ਕਿੰਨਾ ਘਾਹ ਹੋਇਆ ਵਾ, ਉਹ ਮਿੱਟੀ ਤੁਸੀਂ ਖਿਲਾਰੀ ਪਈ ਇੱਥੇ, ਜੇ ਮੀਂਹ ਆ ਜੇ ਹੁਣੇ ਤੇ ਇੱਥੇ ਚਿੱਕੜ ਹੋ ਜੇ। ਮੈਨੂੰ ਇੰਨੀ ਸ਼ਰਮ ਆਉਣ ਡਈ ਨਾ, ਮੇਰੀ ਸੱਸ ਨਾਲ ਆਈ ਆ, ਮੈਨੂੰ ਤੇ ਇੰਨਾ ਹੋਣ ਡਿਆ ਵੀ ਮੈਂ ਐਵੇਂ ਕਿਉਂ ਲੈ ਆਈ ਉਹਨੂੰ ਨਾਲ।
ਅਸੀਂ ਕਿਹਾ ਸੀ ਨਾ ਕਿਹਾ ਨਾ ਲੈ ਕੇ ਆਉਂਦੀ ਓ। ਤੇ ਨਾਲੇ ਤੂੰ ਕਾਹਦੇ ਲਈ ਮਿੱਟੀ ਦੀ ਟੈਨਸ਼ਨ ਲੈਂਦੀ ਆ? ਤੂੰ ਤੇ ਘੜੀ ਪਲ ਆਈ ਆ ਤੇ ਆਪਣੇ ਘਰ ਚਲ ਜਾਣਾ ਵਾ। ਅਸੀਂ ਰਹਿਣਾ ਇੱਥੇ, ਤੂੰ ਬਹੁਤੀ ਫਿਕਰ ਨਾ ਕਰ ਸਾਡੀ।
ਬੱਲੇ ਤੇਰੇ, ਤੇਰੀ ਤੇ ਬੋਲੀ ਬਦਲ ਗਈ ਆ, ਤੂੰ ਤੇ ਬੋਲਣ ਹੀ ਜ਼ਿਆਦਾ ਲੱਗ ਗਈ ਆ। ਤੈਨੂੰ ਚੇਤਾ ਭੁੱਲ ਗਿਆ ਵਾ ਵੀ 10,000 ਰੁਪਈਆ ਲਿਆ ਵਾ ਸਾਡੇ ਕੋਲੋਂ, ਉਹੀ ਲੈਣ ਆਈ ਆ ਮੈਂ ਵਾਪਸ ਇੱਥੇ। ਚੁੱਪ ਕਰਕੇ ਹੁਣ ਦੇ ਦਿਓ ਸਾਨੂੰ।
ਭੈਣੇ, ਮੈਨੂੰ ਸਾਰਾ ਕੁਝ ਚੇਤਾ ਵਾ ਕਿ ਤੁਹਾਡੇ ਕੋਲੋਂ 10,000 ਰੁਪਇਆ ਲਿਆ ਤੇ ਅਸੀਂ ਤੁਹਾਨੂੰ ਦੇਣਾ ਵਾ, ਅਸੀਂ ਤੁਹਾਡੇ ਕਰਜ਼ਦਾਰ ਆ। ਪਰ ਆਹ ਜਿਹੜੀਆਂ ਤੂੰ ਮੈਨੂੰ ਗੱਲਾਂ ਸੁਣਾਉਂਦੀ ਨਾ, ਉਹ ਤੋਂ ਫਿਰ ਮੈਨੂੰ ਵੀ ਗੁੱਸਾ ਚੜਦਾ ਵਾ। ਉਦਾਂ ਤੇ ਤੂੰ ਮੇਰੀ ਭੈਣ ਵਾ।
ਤੇਰੇ ਗੁੱਸੇ ਨਾਲ ਮੈਨੂੰ ਕੋਈ ਮਤਲਬ ਨਹੀਂ ਹੈਗਾ। ਮੈਂ ਇੱਥੇ 10,000 ਰੁਪਈਆ ਲੈਣ ਆਈ ਆ ਤੇ ਬੰਦਿਆਂ ਵਾਂਗੂ ਉਹ ਦੇ ਦੇ। ਮਾੜਾ ਮੋਟਾ ਚਾਹ ਦਾ ਜਿਹੜਾ ਇੰਤਜ਼ਾਮ ਕਰਨਾ ਨਾ, ਫਟਾਫਟ ਕਰਕੇ ਤੇ ਪੈਸਿਆਂ ਦਾ ਕਰ ਵੀ ਕਿੱਥੋਂ ਦੇਣੇ ਆ।
ਜੱਸ, ਤੇਰੇ ਵਾਲੀ ਵੀ ਨਾ ਹੱਦ ਹੋਈ ਆ। ਤੂੰ ਤੇ ਐਂ ਕਰਨ ਡਈ ਜਿੱਦਾਂ ਮੈਂ ਨੱਪੇ ਹੁੰਦੇ ਤੇ ਪੁੱਟ ਕੇ ਤੈਨੂੰ ਪੈਸੇ ਦੇ ਦੇਣੇ ਆ। ਆਉਣ ਤੋਂ ਪਹਿਲਾਂ ਮੈਨੂੰ ਫੋਨ ਕਰਕੇ ਆਉਂਦੀ ਓ ਤੇ ਮੈਂ ਕਿਤੇ ਨਾ ਕਿਤੇ ਇੰਤਜ਼ਾਮ ਕਰਕੇ ਰੱਖਦੀ। ਹੁਣ ਮੈਂ ਤੈਨੂੰ ਕਿੱਥੋਂ ਦੇਵਾਂ? ਹੁਣ ਤੇ ਤੈਨੂੰ ਇੱਦਾਂ ਹੀ ਵਾਪਸ ਜਾਣਾ ਪੈਣਾ ਵਾ।
ਨਹੀਂ, ਤੈਨੂੰ ਆਪਣੇ ਆਪ ਨਹੀਂ ਪਤਾ ਹੈਗਾ, ਇੰਨੇ ਦਿਨ ਹੋ ਗਏ ਆ, ਇੰਨੇ ਚਿਰ ਨੂੰ ਤਾਂ ਬੰਦਾ ਉੱਦਾਂ ਵਾਪਸ ਕਰ ਦਿੰਦਾ ਵਾ। ਤੁਸੀਂ ਤਾਂ ਆਪਣੇ ਆਪ ਨਾਂ ਹੀ ਨਹੀਂ ਲੈਂਦੇ ਹੈਗੇ। ਹੁਣ ਮੇਰੀ ਸੱਸ ਦੇ ਸਾਹਮਣੇ ਨਾ ਇਹ ਗੱਲ ਕਰਦੀ ਜਾ ਕੇ ਕਿ ਮੈਂ ਪੈਸੇ ਮੰਗੇ ਆ, ਤੇ ਬੰਦਿਆਂ ਵਾਂਗੂ ਦੇ ਦੀਂ, ਜਾਂ ਮੈਂ ਤੈਨੂੰ WhatsApp ਤੇ ਅਕਾਊਂਟ ਨੰਬਰ ਸੈਂਡ ਕਰ ਦਿੰਦੀ, ਉਹਦੇ ਵਿੱਚ ਪਾ ਦੀਂ। ਚਾਹੀਦੇ ਆ ਪੈਸੇ, ਅਸੀਂ ਵੀ ਆਪਣਾ ਨਵਾਂ ਕਾਰੋਬਾਰ ਸ਼ੁਰੂ ਕੀਤਾ, ਉਹਦੇ ਵਿੱਚ ਲੱਗਦੇ ਆ ਸਾਡੇ ਵੀ ਪੈਸੇ, ਵਾਧੂ ਨਹੀਂ ਆਏ ਹੈਗੇ ਸਾਡੇ ਕੋਲ।
ਜੱਸ, ਰੁਕ ਜਾ, ਤੈਨੂੰ ਮੈਂ ਕਹਿਣ ਵੀ ਡਈ ਆ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਅਸੀਂ ਤੈਨੂੰ ਹੁਣ ਕਿੱਥੋਂ ਦੇਵਾਂਗੇ?
ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ, ਭਾਵੇਂ ਵਿਆਜੀ ਚੁੱਕ ਕੇ ਦਿਓ, ਭਾਵੇਂ ਜਿੱਥੋਂ ਮਰਜ਼ੀ ਚੁੱਕ ਕੇ ਦਿਓ, ਪੈਸੇ ਤਾਂ ਚਾਹੀਦੇ ਹੀ ਆ ਹੁਣ ਸਾਨੂੰ।
ਜੇ ਸਾਡੇ ਕੋਲ ਹੁੰਦੇ ਤੇ ਅਸੀਂ ਤੇਰੇ ਤੋਂ ਗੱਲਾਂ ਹੀ ਸੁਣਦੇ, ਉਸੇ ਵੇਲੇ ਤੈਨੂੰ ਦੇ ਨਾ ਦਿੰਦੇ?
ਮੇਰੀ ਗੱਲ ਸੁਣੋ, ਜੇ ਤੁਹਾਡੇ ਏਡੇ ਏਡੇ ਸ਼ੌਂਕ ਵਾ ਤੇ ਫਿਰ ਤੁਹਾਡੇ ਕੋਲ ਪੈਸੇ ਹੁੰਦੇ ਤੇ ਫਿਰ ਇੱਦਾਂ ਦੇ ਸ਼ੌਂਕ ਪਾਲਿਆ ਕਰੋ। ਜੇ ਤੁਹਾਡੇ ਕੋਲ ਕੁਛ ਨਹੀਂ ਹੈਗਾ ਤੇ ਫਿਰ ਏਡੇ ਏਡੇ ਸ਼ੌਂਕ ਵੀ ਕਿਹੜੀ ਗੱਲੋਂ ਰੱਖੇ ਆ? ਨਾਲੇ ਮੇਰੀ ਗੱਲ ਸੁਣ, ਆਪਣੇ ਨਾ ਘਰ ਵਾਲੇ ਦੀ ਆਦਤ ਥੋੜੀ ਜਿਹੀ ਸੁਧਾਰ। ਉਹ ਨਾ ਸਾਰੇ ਰਿਸ਼ਤੇਦਾਰਾਂ ਦੇ ਉੱਤੇ ਡਿਪੈਂਡ ਵਾ, ਰਿਸ਼ਤੇਦਾਰਾਂ ਤੋਂ ਮੰਗ ਮੰਗ ਕੇ ਮੁੰਡਾ ਸਕੂਲ 'ਚ ਤੁਸੀਂ ਪਾ ਲਿਆ ਵਧੀਆ, ਜੇ ਨਹੀਂ ਹੈਗੇ ਸੀ ਤੇ ਸਰਕਾਰੀ ਸਕੂਲ 'ਚ ਪਾ ਲੈਂਦੇ। ਤੂੰ ਉਹਦੇ ਤੇ ਡਿਪੈਂਡ ਹੋਣੀ ਚਾਹੀਦੀ ਆ, ਉਹ ਤੇ ਰਿਸ਼ਤੇਦਾਰਾਂ ਤੋਂ ਮੰਗ ਮੰਗ ਕੇ ਲਈ ਆਉਂਦਾ ਵਾ। ਥੋੜਾ ਜਿਹਾ ਇਸ ਗੱਲ ਵੱਲ ਵੀ ਧਿਆਨ ਦੇ।
ਚੰਗਾ ਕੀਤਾ ਭੈਣ ਜੀ, ਤੁਸੀਂ ਵੀ ਆ ਗਏ ਜੇ। ਮੇਰਾ ਨਾ ਬੜਾ ਜੀਅ ਕਰਦਾ ਸੀ ਤੁਹਾਨੂੰ ਮਿਲਣ ਨੂੰ।
ਮੇਰਾ ਵੀ ਬੜਾ ਜੀ ਕਰਦਾ ਸੀ ਭੈਣ ਜੀ ਵੀ ਮੈਂ ਤੁਹਾਡੇ ਕੋਲ ਆਵਾਂ, ਹੈਂ, ਤੇ ਮੈਂ ਕੱਲੀ ਨੇ ਘਰ ਵੀ ਕੀ ਕਰਨਾ ਸੀ, ਸਾਰਾ ਦਿਨ ਕੰਧਾਂ ਵੱਲ ਹੀ ਵੇਖਣਾ ਸੀਗਾ। ਤੇ ਮੈਂ ਵੀ ਸੋਚਿਆ ਵੀ ਚੱਲ ਮੈਂ ਇਹਨਾਂ ਦੇ ਨਾਲ ਹੀ ਚੱਲ ਜਾਂਦੀ, ਨਾਲ ਤੁਹਾਨੂੰ ਮਿਲ ਆਉਂਗੀ।
ਵਧੀਆ ਕੀਤਾ ਵਾ, ਆਏ ਜੇ, ਸੌ ਗੱਲਾਂ ਬਾਤਾਂ ਕੀਤੀਆਂ, ਬੰਦੇ ਦਾ ਜਿਹੜਾ ਮਨ ਵਾ ਨਾ, ਉਹ ਖੁਸ਼ ਹੋ ਜਾਂਦਾ ਜੇ ਵਿੱਚ।
ਸਹੀ ਗੱਲ ਆ, ਮੈਨੂੰ ਤਾਂ ਬੜੀ ਖੁਸ਼ੀ ਹੋਈ ਤੁਹਾਡੇ ਘਰ ਆਣ ਕੇ।
ਆ ਗਈ ਪੁੱਤ?
ਹਾਂਜੀ, ਹਾਂਜੀ।
ਕਰ ਲਈਆਂ ਗੱਲਾਂ ਭੈਣਾਂ ਭੈਣਾਂ ਨੇ?
ਹਾਂਜੀ, ਕਰ ਲਈਆਂ।
ਅੱਛਾ ਅੱਛਾ, ਚਲੋ ਵਧੀਆ ਫਿਰ ਤੇ ਹੈ।
ਹਾਂਜੀ।
ਨਾ ਪੁੱਤ, ਮੇਰੇ ਵਾਸਤੇ ਨਾ ਲਿਆਈ।
ਜੀ, ਹੁਣ ਤੁਸੀਂ ਵੀ ਜ਼ਰੂਰ ਆਇਓ ਸਾਡੇ ਕੋਲ, ਚੰਗਾ?
ਕੋਈ ਨਹੀਂ, ਮੈਂ ਵੀ ਆਉਂਗੀ ਇਹਨਾਂ ਦੋਵਾਂ ਦੇ ਨਾਲ ਕਿਸੇ ਦਿਨ, ਕੋਈ ਗੱਲ ਨੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਜੀ? ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਪੁੱਤ ਠੀਕ ਆ।
ਕਦੋਂ ਕਦੇ ਆਏ ਜੀ?
ਬਸ ਥੋੜਾ ਕੁ ਟਾਈਮ ਹੀ ਹੋਇਆ ਹਾਲੇ।
ਠੀਕ ਠੀਕ ਆ, ਹੋਰ ਵਧੀਆ ਸਭ?
ਮੈਂ ਤੁਹਾਡਾ ਵੀ ਪੁੱਛਿਆ ਸੀ। ਹਾਂਜੀ, ਠੀਕ ਠਾਕ ਸਭ। ਕਿਤੇ ਗਏ ਆ ਮਾੜਾ ਜਿਹਾ ਕਿਤੇ ਕੰਮ।
ਵਧੀਆ ਚਾਹੀਦਾ। ਅੱਛਾ ਅੱਛਾ।
ਹਾਂਜੀ, ਹੋਰ ਵਧੀਆ ਚੱਲੀ ਜਾਂਦਾ ਕੰਮ ਕਾਰ?
ਚਲੋ, ਬਸ ਵਧੀਆ ਚੱਲੀ ਜਾਂਦਾ।
ਵਧੀਆ। ਭਾਜੀ, ਫੜ ਲਓ ਚਾਹ।
ਲਿਆਵਾਂ ਤੁਹਾਡੇ ਲਈ ਵੀ ਚਾਹ?
ਨਹੀਂ ਨਹੀਂ, ਚਾਹ ਨਹੀਂ ਪੀਣੀ ਮੈਂ।
ਠੀਕ।
ਨਵਦੀਪ, ਇਹਨੇ ਫੋਨ ਫਾਨ ਕੀਤਾ ਸੀ ਵੀ ਆਉਣਾ?
ਹਾਂਜੀ। ਨਾ ਪਿੰਦਰ, ਇਹਨਾਂ ਨੇ ਤੇ ਦੱਸਿਆ ਹੀ ਨਹੀਂ।
ਲੈ ਦੱਸ ਕੇ ਆਉਂਦੇ, ਚੱਲ ਹੋਰ ਨਹੀਂ ਆ ਕੋਈ ਬਿਸਕੁਟ ਭੁਜੀਆ ਲਿਆਂਦੇ ਨਾ ਚਾਹ ਨਾਲ, ਇਦਾਂ ਚੰਗਾ ਥੋੜੀ ਲੱਗੀਦਾ।
ਇਹ ਤੇ ਤੁਹਾਡੀ ਗੱਲ ਸਹੀ ਆ, ਪਰ ਦੱਸ ਕੇ ਕਿੱਥੋਂ ਆਉਣਾ ਸੀ? ਉਹ ਮੈਡਮ ਲੈ ਕੇ ਆਈ ਨਾਲ।
ਮਾਸੀ ਹੁਣ ਪਹਿਲੀ ਵਾਰ ਆਇਆ ਤੇ ਕੀ ਆਖਣਗੇ ਵੀ ਇਦਾਂ ਹੀ ਪਿਆ ਖੜੀ ਚਾਹ।
ਉਹ ਤੇ ਹੁਣ ਪਿੰਦਰ, ਉਹਨਾਂ ਨੂੰ ਚਾਹੀਦਾ ਸੀ, ਉਹਨੂੰ ਪਤਾ ਤੇ ਸਹੀ ਸੀ ਕਿ ਮੇਰੀ ਭੈਣ ਕਿੱਦਾਂ ਦੀ, ਤੇ ਮੈਂ ਉਹਨਾਂ ਨੂੰ ਇੱਕ ਵਾਰੀ ਫੋਨ ਕਰਦਾ। ਉਹਨਾਂ ਦੇ ਘਰ ਕਿਹੜੀਆਂ ਚੀਜ਼ਾਂ ਪਈਆਂ ਹੁੰਦੀਆਂ ਜਿੱਥੋਂ ਉਹਨਾਂ ਨੇ ਕੱਢ ਕੇ ਤੇ ਉਸੇ ਵੇਲੇ ਗਾੜੀ ਧਰ ਦੇਣੀਆਂ ਵਾ।
ਆਹੋ, ਉਹ ਤੇ ਇਹੋ ਸੋਚਦੀ ਤੇ ਫੇਰ ਹੀ ਨਾ।
ਪਰ ਪਿੰਦਰ, ਉਹ ਤੇ ਆਈ ਜੋ ਇੱਥੇ ਪੈਸੇ ਲੈਣ।
ਪੈਸੇ ਲੈਣ?
ਤੇ ਹੋਰ, ਕਹਿੰਦੇ ਜਿਹੜਾ 10,000 ਰੁਪਈਆ ਲਿਆ ਨਾ, ਕਿਸੇ ਵੀ ਤਰੀਕੇ ਨਾਲ ਸਾਨੂੰ ਦਿਓ, ਜਿੱਥੋਂ ਮਰਜ਼ੀ ਕਰਕੇ, ਤੇ ਮੈਂ ਲੈ ਕੇ ਜਾਣੇ ਆ।
ਹੁਣੇ ਆਂਦੀ ਖੜਨੇ ਆ?
ਹਾਂਜੀ।
ਤੂੰ ਕਹਿਣਾ ਹੁਣ ਇਹ ਕਿੱਥੋਂ ਦਵਾਂਗੇ? ਚੱਲ ਕੋਈ ਗੱਲ ਨਹੀਂ ਆ, ਵਿੰਨੇ ਕਿਤੋਂ ਹੱਥ ਪੱਲਾ ਮਾਰ ਕੇ ਤੇ ਪਹਿਲਾਂ ਇਹਨਾਂ ਦੇ ਮੋੜਾਂਗੇ।
ਤੇ ਹੋਰ ਆਂਦੀ ਹੈ ਵੀ ਨਹੀਂ ਅੱਜ ਦੇਣੇ ਨਾ ਤੇ ਸਵੇਰ ਤੱਕ ਪੈਸੇ ਹੋਣੇ ਚਾਹੀਦੇ ਨੇ ਸਾਡੇ ਘਰ, ਮੈਂ ਅਕਾਊਂਟ ਨੰਬਰ ਭੇਜ ਦਾਂਗੀ ਤੇ ਉਹਦੇ ਵਿੱਚ ਪਾ ਲਿਓ, ਤੇ ਮੇਰੇ ਘਰਦਿਆਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਚੱਲ ਕੋਈ ਗੱਲ ਨਹੀਂ, ਮੈਂ ਨਾ ਪਰਮ ਨਾਲ ਗੱਲ ਕਰਦਾ ਆ।
ਨਾ ਪਿੰਦਰ, ਤੁਸੀਂ ਪਰਮ ਨਾਲ ਨਾ ਗੱਲ ਕਰੋ, ਇਹ ਨਾ ਹੋਏ ਘਰ ਜਾ ਕੇ ਉਹ ਫੇਰ ਇਹਨੂੰ ਕੁਝ ਕਹਿਣ ਤੇ ਐਵੇਂ ਕੋਈ ਲੜਾਈ ਝਗੜਾ ਹੋਊਗਾ ਤੇ ਫਿਰ ਗੱਲ ਸਾਡੇ ਸਿਰ ਤੇ ਆਊਗੀ।
ਪਰ ਆਪਾਂ ਕੱਲ ਤੱਕ ਦਵਾਂਗੇ ਕਿੱਥੋਂ, ਇਹ ਵੀ ਤੇ ਵੇਖਣਾ ਤੂੰ। ਜਾਂ ਤੇ ਹੋਏ ਵੀ ਕਿਤੇ ਆਪਾਂ ਨੂੰ ਮਿਲ ਜਾਣੇ ਜਾਂ ਲੈਣੇ ਹੋਣ।
ਪਰ ਮੈਂ ਵੀ ਦੱਸੋ ਹੁਣ ਕੀ ਕਰਾਂ? ਮੈਂ ਤੇ ਉਹਨੂੰ ਕਿਹਾ ਵਾ ਕਿ ਤੈਨੂੰ ਪਤਾ ਹੀ ਆ ਸਾਡੇ ਹਾਲਾਤ ਕਿੱਦਾਂ ਦੇ ਨੇ, ਅਸੀਂ ਕਿੱਥੋਂ ਤੈਨੂੰ ਪੈਸੇ ਦੇ ਦੇਣੇ, ਜਾਂ ਤੇ ਅਸੀਂ ਨੱਪਿਆ ਤੋਂ ਪੁੱਟ ਕੇ ਤੈਨੂੰ ਦੇ ਦਈਏ। ਪਰ ਉਹ ਨੀ ਨਾ ਇਹ ਗੱਲ ਨੂੰ ਸਮਝਦੀ।
ਆਹੋ। ਚੱਲ ਕੋਈ ਗੱਲ ਨਹੀਂ, ਵੇਖਦੇ ਆ ਫਿਰ ਕੀ ਕਰਨਾ ਵਾ। ਡੈਡੀ ਕਿੱਥੇ ਨੇ?
ਪਰ ਪਿੰਦਰ, ਉਹਨੇ ਨਾ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਵਾ ਨਾ, ਕੋਈ ਹਿਸਾਬ ਨਹੀਂ ਆ।
ਚੱਲ ਨਵਦੀਪ, ਐਵੇਂ ਫਿਕਰ ਨਾ ਕਰ, ਜਦੋਂ ਮਾੜੇ ਦਿਨ ਹੋਣ ਨਾ ਤੇ ਐਵੇਂ ਲੋਕੀ ਗੱਲਾਂ ਕਰਦੇ ਹੀ ਨੇ, ਤੇ ਕੋਈ ਗੱਲ ਨਹੀਂ ਆ, ਆਪੇ ਹੌਲੀ ਹੌਲੀ ਸਾਡੇ ਦਿਨ ਬਦਲ ਜਾਣੇ ਆ।
ਉਹ ਤੇ ਬਦਲਣੇ ਹੀ ਨੇ ਇੱਕ ਨਾ ਇੱਕ ਦਿਨ, ਪਰ ਉਹ ਨੀ ਨਾ ਇਹ ਚੀਜ਼ ਸਮਝਦੀ ਹੈਗੀ।
ਚੱਲ ਕੁਛ ਛੱਡ ਇਸ ਗੱਲ ਨੂੰ, ਇਹ ਦੱਸ ਵੀ ਡੈਡੀ ਕਿੱਥੇ ਆ?
ਡੈਡੀ ਮੇਰੇ ਖਿਆਲ ਨਾਲ ਹੋਣੇ ਅੰਦਰ ਨੇ।
3 ਸਟਾਰਟ।
ਪਿੰਦਰ, ਡੈਡੀ ਇੱਥੇ ਹੀ ਹੋਣੇ ਆ ਕਿਤੇ, ਪੁੱਛ ਲਓ ਉਹਨਾਂ ਨੂੰ, ਜੇ ਗੱਲ ਬਣਦੀ ਹੈ ਤੇ ਪੈਸੇ ਦੇ ਹੀ ਦੇਈਏ।
ਉਹ ਦੋਦੀ ਕੋਲ ਲੈਣ ਵਾਲਾ 5000 ਰੁਪਈਆ, ਸ਼ਾਇਦ ਅੱਜ ਸ਼ਾਮਾਂ ਨੂੰ ਮਿਲ ਜੇ।
ਤੇ ਜੇ ਮੈਂ ਖੜਿਆ ਵੀ ਡੈਡੀ ਨਾਲ ਗੱਲ ਕਰਦਾ ਆ, ਜੇ 5000 ਵੱਧ ਦੇ ਦੇਣਾ ਤੇ ਦੇ ਛੜੀਏ ਇਹਨਾਂ ਦੇ ਹੁਣੇ।
ਤੇ ਹੋਰ ਪਤਾ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਨੇ, ਕਹਿੰਦੀ ਆ ਜਿੰਨੇ ਕੁ ਜੋਗੇ ਹੋ ਨਾ ਓਨੇ ਕੁ ਸ਼ੌਕ ਰੱਖਿਆ ਕਰੋ, ਮੁੰਡੇ ਨੂੰ ਸਰਕਾਰੀ ਸਕੂਲ 'ਚ ਪਾ ਦੇਣਾ ਸੀ, ਪਹਿਲਾਂ ਨੂੰ ਐਡੇ ਵੱਡੇ ਸਕੂਲ 'ਚ ਪਾ ਕੇ ਆਏ ਜੇ।
ਮੈਂ ਤਾਂ ਤੈਨੂੰ ਆਨਾ ਹਾਂ ਵੀ ਇੱਥੇ ਪਾ ਦਈਏ, ਤੂੰ ਹੀ ਨਹੀਂ ਮੰਨਦੀ।
ਪਰ ਫਿਰ ਵੀ ਪਿੰਦਰ, ਹੁਣ ਸਾਨੂੰ ਵੀ ਇਹਦੇ ਵੱਲੋਂ ਹੀ ਹਿੱਸਾ ਕਿ ਚੱਲ ਇਹ ਚੰਗਾ ਪੜ੍ਹ ਲਿਖ ਜਾਏਗਾ ਤੇ ਸਾਡੇ ਵੀ ਦਿਨ ਬਦਲ ਜਾਣਗੇ।
ਆਹੋ।
ਜੇ ਇਹੋ ਹੀ ਸੋਚਦੇ ਰਵਾਂਗੇ ਕਿ ਸਾਨੂੰ ਮਿਲ ਜੂਗਾ ਮਿਲ ਜੂਗਾ, ਹੱਥ ਤੇ ਹੱਥ ਧਰ ਕੇ ਬੈਠਾ ਤੇ ਜਾਂਦਾ ਨਹੀਂ ਹੈ, ਹੀਲਾ ਵਸੀਲਾ ਤੇ ਕਰਨਾ ਹੀ ਪੈਂਦਾ ਵਾ।
ਆਹੋ, ਪਰ ਹਜੇ ਤੇ ਤੈਨੂੰ ਪਤਾ ਤੰਗੀ ਤੇ ਦੇਣੀ ਹੈ, ਕਣਕ ਵੀ ਮੁੱਕੀ, ਉਹ ਵੀ ਹੈਨੀ ਆ, ਉਹ ਵੀ ਲਿਆਉਣ ਵਾਲੀ ਏ।
ਚਲੋ ਕੋਈ ਗੱਲ ਨਹੀਂ, ਫਿਰ ਜੇ ਨਹੀਂ ਨਾ ਤੇ ਰਹਿਣ ਦੋ, ਕਰ ਲਾਂਗੇ ਇਹਦੇ ਨਾਲ ਵੀ ਗੱਲ, ਵੱਧ ਤੋਂ ਵੱਧ ਫੋਨ ਹੀ ਕਰ ਲੇਗੀ ਫੇਰ ਇੱਕ ਅੱਧਾ।
ਚੱਲ ਕੋਈ ਨਹੀਂ, ਮੈਂ ਵੇਖਣਾ ਡੈਡੀ ਕਿੱਥੇ ਨੇ, ਇੱਕ ਵਾਰੀ ਉਹਨਾਂ ਨਾਲ ਗੱਲ ਤੇ ਕਰਾਂ।
ਚਲੋ ਕੋਈ ਨਹੀਂ, ਕਰਕੇ ਵੇਖੋ ਗੱਲ ਤੁਸੀਂ।
ਜੇ ਬਹੁਤੇ ਨਹੀਂ ਆ ਤੇ 5000 ਕਰ ਕੁਰ ਕੇ ਥੋੜੇ ਬਹੁਤੇ ਤੇ ਦਈਏ, ਚੁੱਪ ਤੇ ਰਹੇਗੀ ਨਾ।
ਆਹੋ, ਇਹ ਵੀ ਗੱਲ ਵੇਖ ਲਓ। ਇਹ ਵੀ ਨਹੀਂ ਨਾ ਮਜਬੂਰੀ ਸਮਝਦੀ ਕਿਸੇ ਦੀ, ਆਈ ਤੇ ਇਸੇ ਕਰਕੇ ਹੀ ਹੈ। ਤੇ ਜੇ ਤੂੰ ਆਉਣਾ ਹੀ ਬੰਦਾ ਫੋਨ ਕਰ ਦਿੰਦਾ ਸੀ, ਕਿਤੇ ਨਾ ਕਿਤੇ ਉਹ ਫੜ ਲੈਂਦੇ, ਪਰ ਨਾ ਉਹਨੇ ਤੇ ਇਹ ਸਮਝਿਆ ਕਿ ਮੇਰੀ ਭੈਣ ਤੇ ਸ਼ਾਹੂਕਾਰ ਹੈ, ਜਿਹਨੇ ਜਾਂਦਿਆਂ ਹੀ ਕੱਢ ਕੇ ਦੇ ਦੇਣੀ ਹੈ।
ਹੋਰ ਭਾਜੀ, ਕਣਕਾਂ ਕੁਣਕਾਂ ਚੰਗੀਆਂ ਨੇ?
ਹਾਂਜੀ ਭਾਜੀ, ਵਧੀਆ ਵਾ। ਅੱਜ ਅੱਜ ਡਏ ਆ ਡੈਡੀ ਕਰਾਉਣ ਸਪਰੇਆਂ।
ਕਰਾਤੀਆਂ ਸਪਰੇਵਾਂ? ਅੱਛਾ ਅੱਛਾ।
ਆਹੋ, ਤੇ ਬੱਦਲ ਜਿਹਾ ਹੁੰਦਾ ਸੀ, ਮੈਂ ਪਤਾ ਨਹੀਂ ਹੁਣ ਵੇਖੋ ਪਾਣੀ ਲਾਉਂਦੇ ਕਿ ਨਹੀਂ।
ਆ ਨਹੀਂ ਨਹੀਂ, ਵੇਖ ਕੇ ਫੇਰ ਹੀ ਲਾਇਓ ਆ ਵੀ ਜੇ ਪਾਣੀ ਲਾਤਾ ਮੁੜ ਕੇ ਹਵਾ ਹਵਾ ਚੱਲੇ ਨਾ ਤੇ ਕਣਕ ਡਿੱਗ ਵੀ ਪੈਂਦੀ ਏ।
ਹਾਂ, ਬਿਲਕੁਲ ਭਾਜੀ, ਇਦਾਂ ਹੀ ਹੋਣੀ ਆ ਕਿ।
ਹਾਂਜੀ।
ਹਾਂ, ਬਾਕੀ ਪਤਾ ਨਹੀਂ ਨਾ ਇਹਦਾ ਕਿਹੜੇ ਵੇਲੇ ਵੱਜ ਜਾਵੇ।
ਨਾ ਨਾ, ਹੁਣ ਡਿਆ ਵੀ ਹੁਣ ਬੱਦਲ।
ਹਾਂ। ਹਾਂ, ਹੋਰ ਕਿੱਦਾਂ ਕੰਮ ਕਾਰ?
ਵਧੀਆ ਚੱਲੀ ਜਾਂਦਾ ਏਦਾਂ ਹੀ।
ਆ ਮਿੱਟੀ ਮੁੱਟੀ ਵੇਖਿਆ ਮੈਂ ਸਟਾਈ ਆ, ਤੇ ਚਲੋ ਵਧੀਆ ਕੀਤਾ।
ਉਹ ਇਹ ਨਾ ਪਾਉਣੀ ਉੱਤੇ, ਹਾਂ, ਛੱਤਾਂ ਤੇ।
ਹਾਂ, ਅੱਛਾ।
ਕੁਝ ਚਾੜੀ ਏ ਤੇ ਬਾਕੀ ਇੱਧਰ ਖਲਾਰ ਖਲੋਰ ਤੇ ਇੰਨੇ ਆ, ਪੱਧਰਾ ਜਿਹਾ ਹੋ ਜਾਏਗਾ ਥਾਂ।
ਠੀਕ ਆ। ਹਾਂ, ਆਹ ਨਾਲੇ ਥੋੜਾ ਉੱਚਾ ਹੋ ਜਾਊਗਾ ਹਨਾ, ਪਾਣੀ ਪੂਣੀ ਨਹੀਂ ਖਲੋਂਦਾ ਕੱਲ ਨੂੰ।
ਹਾਂਜੀ ਹਾਂਜੀ। ਮੀਂਹ ਮੂੰਹ ਪੈਂਦਾ ਨਾ ਫਿਰ ਇੱਥੇ ਪਾਣੀ ਖਲੋ ਜਾਂਦਾ ਹੁੰਦਾ ਜੀ, ਪਿੱਛੋਂ ਨੀਵਾਂ ਏ।
ਠੀਕ ਆ।
ਤੇ ਉੱਥੇ ਖਲਾਰ ਖਲੂਰ ਦੇਵਾਂਗੇ ਕੁਝ।
ਨਹੀਂ, ਵਧੀਆ ਭਾਜੀ।
ਹਾਂਜੀ।
ਤੇ ਜਾਂਦਾ ਸਕੂਲੇ?
ਆਹੋ ਜਾਂਦਾ।
ਅੱਛਾ।
ਹਜੇ ਤਾਂ ਸੌਂਦਾ ਸਗੋਂ ਥੋੜਾ ਜਿਹਾ ਤੇ ਅੱਡਾ ਪਏਗਾ ਹੌਲੀ ਹੌਲੀ, ਤੁਹਾਨੂੰ ਪਤਾ ਨਿਆਣੇ ਏਦਾਂ ਕਰਦੇ ਹੀ ਏ।
ਹਾਂ, ਚਲੋ। ਆਹੋ ਬਿਲਕੁਲ, ਕੋਈ ਗੱਲ ਨਹੀਂ, ਤੇ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ ਤੇ ਬੇਝਿਜਕ ਭਾਜੀ ਗੱਲ ਕਰਨੀ ਹੈ ਫੋਨ ਤੇ, ਠੀਕ ਆ?
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਅੱਗੇ ਬੜੀ ਮਦਦ ਕੀਤੀ, ਕੋਈ ਗੱਲ ਨਹੀਂ।
ਕਿਸੇ ਵੀ ਚੀਜ਼ ਦੀ ਲੋੜ ਹੋਈ ਹੈ ਨਾ। ਉਹ ਨਹੀਂ ਭਾਜੀ, ਵੇਖੋ ਜੀ, ਤੁਸੀਂ ਰਿਸ਼ਤੇਦਾਰ ਨਾਲੇ ਭੈਣ ਭਰਾ ਇਸੇ ਕਰਕੇ ਤੇ ਹੁੰਦਾ ਵਾ ਕੋਈ, ਹਨਾ?
ਕੋਈ ਗੱਲ ਨਹੀਂ।
ਨਾਲੇ ਹੁਣ ਨਹੀਂ ਕੰਮ ਆਉਣਾ ਸੀ ਤੇ ਕਦੋਂ ਆਉਣਾ ਤੁਹਾਡੇ?
ਤਾਂ ਨਹੀਂ, ਬਿਲਕੁਲ ਸਹੀ, ਹਾਂਜੀ ਹਾਂਜੀ।
ਠੀਕ ਆ। ਨਾਲੇ ਮੈਨੂੰ ਘਰ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਮੰਮੀ ਮੇਰੀ ਕਹਿੰਦੀ ਆ ਕਿ ਜਿੱਦਾਂ ਵੀ ਅਗਲੇ ਕਹਿਣਗੇ ਤੂੰ ਉਦਾਂ ਕਰਨੀ ਹੈ ਨਾ।
ਨਹੀਂ ਕੋਈ ਗੱਲ ਨਹੀਂ, ਇਹ ਤੇ ਸਰਨ ਡਿਆ, ਜੇ ਲੋੜ ਪਏਗੀ ਤੇ ਕੋਈ ਗੱਲ ਨਹੀਂ।
ਤੇ ਹਾਂ। ਹੂੰ।
ਬਾਕੀ ਚਲੋ ਤੁਸੀਂ ਬਥੇਰਾ ਕਰਨ ਡਏ ਹੋ।
ਚਲੋ, ਹਾਂ, ਨਹੀਂ ਵਧੀਆ ਕਿ।
ਚਲੋ ਆ ਜਾਓ।
ਚਲੋ ਚਲੋ।